ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਮੈਨੇਜਰ ਮੁੱਖ ਮੈਨੇਜਰ ਭਗਤ ਸਿੰਘ ਜੀ ਵੱਲੋਂ ਸਮੂੱਚੀਆਂ ਨਾਨਕ ਨਾਮਲੇਵਾਂ ਦੁਨੀਆ ਭਰ ਚੋਂ ਵਸਦੀਆਂ ਸਿੱਖ ਸੰਗਤਾਂ ਨੂੰ ਪਹਿਲੀ ਪਾਸ਼ਾਈ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੁਣ ਅੱਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵੱਲੋਂ ਪਹਿਲੀ ਪਾਸ਼ਾਈ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਸ਼੍ਰੀ ਅਖੰਡ ਪਾਤਸ਼ਾਹ ਜੀ ਦੇ ਭੋਗ ਪਾਏ ਗਏ ਮੰਜੀ ਸਾਹਿਬ ਦਰਵਾਨ ਹਾਲ ਵਿਖੇ ਉਸ ਦੇ ਨਾਲ ਨਾਲ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਗੁਰਦਰਾ ਬਾਬਾ ਟਾਲਰਾਈ ਸਾਹਿਬ ਵਿਖੇ ਸੁੰਦਰ ਜਲਸ ਜਾਇਗੇ ਸ਼ਾਮ ਨੂੰ ਅਰੇੜਾ ਸਾਹਿਬ ਜੀ ਦੇ ਪਾਰਟ ਦੇ ਭੋਗ ਤੋਂ ਉਪਰੰਤ ਜਿਹੜੀ ਸੁੰਦਰ ਦੀਪਮਾਲਾ ਦੇਸੀ ਘੋ ਦੇ ਦੀਵੇ ਬੱਲੇ ਗਏ ਆ ਔਰ ਆਤਿਸ਼ਬਾਜੀ ਦਾ ਚਲਾਈ ਗਈ ਹੈ ਜਿਸ ਦਾ ਦੁਨੀਆ ਪਰਚੋ ਪੁੱਜੀਆਂ ਸੰਗਤਾਂ ਵੱਲੋਂ ਆਪਣੇ ਪਰਿਵਾਰਾਂ ਸਮੇਤ ਨਤਮਸਤਕ ਹੁੰਦੇ ਆਂ ਲੋਕ ਆਪ ਚਮਾਈ ਦਾ ਆਨੰਦ ਮਾਣਦੇ ਮੈਂ ਖਾਲਗਤ ਬੰਮੇ ਤੋਂ ਆਇਆ ਜੀ ਅ ਸਾਜ ਜਤਨਪ੍ਰੀਤ ਸ਼੍ਰੀ ਗੁਰਨਾਇ ਪ੍ਰਕਾਸ਼ਪੁਰ ਬੈ ਦੀਸ ਮਾਲਾ ਹੋ ਰਹੀ ਹੈ ਤੁਸੀਂ ਦੀਵੇ ਜਗਾ ਰਹੇ ਸੀ ਕਿ ਉਹਦੇ ਦੀ ਸੀ ਕਿ ਉਹਦੇ ਇਹ ਲੱਗਦਾ ਕਿ ਜਿੱਤੇ ਦੀਵੇ ਜਗਾ ਕੇ ਚਾਨਣ ਕੀਤਾ ਜਾਂਦਾ ਉੱਤੇ ਆਪਣੇ ਮਨ ਦਾ ਚਾਨਣ ਪਹੁੰਚੇ ਬਿਲਕੁਲ ਜ਼ਰੂਰੀ ਹੈ ਜੇ ਦੀਵਾ ਭਲੇ ਅੰਧੇਰਾ ਜਾਏ ਵੇਦ ਪਾਠ ਮਤ ਪਾਪਾ ਹੈ ਇੱਕ ਗੁਰਬਾਣੀ ਦਾ ਹੀ ਬਚਨ ਹੈ ਇਹ ਸਤਿਗੁਰੂ ਨਾਨਕ ਬਾਛਾ ਜੀ ਕੱਲ ਤਾਰਨ ਗੁਰੂ ਨਾਨਕ ਆਇਆ ਉਹਨਾਂ ਨੇ ਜਗਤ ਆ ਕੇ ਗਿਆਨ ਦਾ ਪ੍ਰਕਾਸ਼ ਕੀਤਾ ਹੈ ਅੱਜ ਉਹੀ ਪ੍ਰਕਾਸ਼ ਦੀ ਮਾਲਾ ਦੇ ਰੂਪ ਦੇ ਵਿੱਚ ਸੰਗਤਾਂ ਸੱਚ ਕੰਸੀਰ ਹਰਮਨ ਸਾਹਿਬ ਦੇ ਦੀਵੇ ਬਾਲ ਕੇ ਮਿਲਾ ਰਹੀਆਂ ਹਨ ਆਪਣੀਆਂ ਜਥਾ ਸ਼ਲਪੇ ਵਾ ਵੱਡਾ ਮਾ ਹਾਜ਼ਰ ਕਰ ਰਹੀਆਂ ਹਨ ਸ਼ਰਦਾ ਦੇ ਫੁੱਲ ਭੇਟ ਕਰੀ ਹਨ ਇਸ ਸਮੋ ਸਮਾਗਮ ਦੇ ਉਤੇ ਸਮੂਹ ਸੰਗਤਾਂ ਨੂੰ ਸੈ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ 556 ਪ੍ਰਕਾਸ਼ ਉਤੇ ਲੱਖ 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 ਵਧਾਈ ਹੋਵੇ ਜੀ ਵਾਹਿਗੁਰੂ ਜੀ ਦਾ ਖਾਲਸਾ ਹੈ ਬਾਈ ਦਾ ਨਜ਼ਾਰਾ ਦੇਖਣ ਨੂੰ ਬੰਦਾ ਤੁਸੀਂ ਇੰਨੇ ਦਰੋਂ ਆਏ ਹੋ ਆਲਸਾ ਜੀ ਬਣੀ ਹੈ ਕੀਮਤ ਦਾ ਮਨਮੋਹਕ ਨਜ਼ਾਰਾ ਨੂੰ ਬਹੁਤ ਹੀ ਅਲੋਕਿਕ ਨਜ਼ਾਰਾ ਹੈ ਜਿਹੜਾ ਜਿਹੜਾ ਇਸੇ ਆ ਕੇ ਵੇਖਦਾ ਹੈ ਨਾ ਦੇਖਾ ਹੀ ਪ੍ਰਵਾਨ ਵਾਲੀ ਗੱਲ ਹੈ ਕੈਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ ਇਹ ਤੇ ਆਗੇ ਦੇਖਿਆ ਜਾ ਸਕਦਾ ਹੈ ਕਿ ਸੰਤਾ ਕਿਸ ਨਾਲ ਉਤਸ਼ਾਹ ਨਾਲ ਮਨਾ ਰਹੀ ਹਨ ਸੇਵਾਵਾ ਕਰ ਰਹੀ ਹਨ ਦੀਵੇ ਬਾਲ ਰਹੀ ਹਨ ਦੀਵੇ ਦੇ ਵਿੱਚ ਤੇਲ ਪਾ ਰਹੀ ਹਨ ਆਪਣੇ ਹੱਥੀ ਸੇਵਾ ਕਰ ਰਹੀ ਹਨ ਇਹ ਵੇਖਣ ਵਾਲੀ ਸੇਵਾਵਾ ਹੈ ਔਰ ਇਹ ਵਿਲਖਣ ਹੈ ਉਹ ਜੇ ਇੱਥੇ ਆ ਕੇ ਹੀ ਇਸ ਚੀਜ਼ ਦਾ ਆਨੰਦ ਮਾਣਿਆ ਜਾ ਸਕਦਾ ਠੀਕ ਹੈ ਘਰ ਬੈ ਕੇ ਵੀ ਸੰਤਾ ਪੀਵੀ ਤੇ ਵੇਖ ਲੈਂਦੀ ਹਨ ਪਰ ਜੋ ਇੱਥੇ ਆ ਕੇ ਆਪ ਆਪਣੀ ਹੱਥੀ ਸੇਵਾ ਕਰਕੇ ਉਹ ਆਨੰਦ ਮਿਲਦਾ ਹੈ ਉਹ ਇੱਕੋ ਲਿਖਣੀ ਹੁੰਦਾ ਹੈ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਵਿੰਦਰ ਸਿੰਘ ਭੋਗਪੁਰ ਤੋਂ ਅੱਜ ਦੇ ਦਿਹਾੜੇ ਤੇ ਜਿਵੇਂ ਕਰ ਆਪਣਾ ਸਾਰਿਆਂ ਨੂੰ ਪਤਾ ਆਪ ਨਰਾਇਣ ਖਲਾ ਧਾਰ ਜਗ ਮੈਂ ਪਰਵਰਿਓ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਜੋ ਪੂਰੇ ਵਰਲਡ ਦੀਆਂ ਨਾਮ ਗੁਰਨਾਨਕ ਨਾਮ ਲੈ ਵਾ ਸਿੱਖ ਸੰਗਤਾਂ ਵੱਲੋਂ ਬਹੁਤ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਹਰਮੰਦਰ ਸਾਹਿਬ ਵਿਖੇ ਵੀ ਬਹੁਤ ਸੁੰਦਰ ਦੀਪਮਾਲਾ ਕੀਤੀ ਗਈ ਹੈ ਹਜ਼ਾਰਾਂ ਦੇ ਹਿਸਾਬ ਨਾਲ ਸੰਗਤਾਂ ਨਤਮਸਤਕ ਹੋ ਕੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ ਗੁਰੂ ਮਹਾਰਾਜ ਦੀਆਂ ਰਹਿਰਾਸ ਸਾਹਿਬ ਜੀ ਦਾ ਪਾਠ ਚੱਲ ਰਿਹਾ ਹੈ ਥੋੜੇ ਸਮੇਂ ਬਾਅਦ ਹੀ ਬਹੁਤ ਅਲੋਕਿਕ ਆਤਿਸ਼ਬਾਜੀ ਹੋਏਗੀ ਸੋ ਸਰਬੱਤ ਸੰਗਤਾਂ ਨੂੰ ਇਸ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਏ ਗੁਰਜੀ ਕਾ ਖਾਲਸਾ ਵਾਹ ਜੀ ਦਾਸ ਦਾ ਨਾਮ ਕਰਨੈਲ ਸਿੰਘ ਹੈ ਗੁਰੂ ਰਾਮਦਾਸ ਜੀ ਦੇ ਸਿਰ ਤੇ ਹੱਥ ਰੱਖ ਕੇ ਰੋਜ਼ ਮੈਨੂੰ ਦਰਸ਼ਨਾਂ ਲੈ ਆਂਦੇ ਹਾਂ ਪਰ ਅੱਜ ਦਾ ਮਹਾਨ ਦਿਹਾੜਾ ਜਾਣਦੇ ਮੈਂ ਇੱਥੇ ਤੋਹ ਤੇ ਪਹੁੰਚਿਆ ਹਾਂ ਕਿ ਅੱਜ ਸਿੱਖਾਂ ਦੇ ਪਹਿਲੇ ਗੁਰੂ ਭਾਨਦਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਿਆ ਸੀ ਨਨਕਾਣਾ ਸਾਹਿਬ ਵਿਖੇ ਤੋ ਹਰ ਮੰਦਰ ਸਾਹਿਬ ਦੀ ਇੱਕ ਰਵਾਇਤ ਹੈ ਗੁਰੂ ਰਾਮਦਾਸ ਦੇ ਘਰ ਜੋ ਹੈ ਹਰ ਗੁਰੂ ਸਾਹਿਬ ਦਾ ਗੁਰਪੋ ਜੋ ਵੀ ਆਂਦਾ ਉਸ ਨੂੰ ਚੜ੍ਹਦੀ ਕਲਾ ਨਾਲ ਮਨਾਇਆ ਜਾਂਦਾ ਹੈ ਤੇ ਜੋ ਆਪ ਤੁਸੀਂ ਉਹ মিডিਆ ਵਾਲੇ ਤੁਹਾਡੇ ਤੇ ਬੜੀ ਰੱਬ ਦੀ ਕਿਰਪਾ ਹੈ ਤੁਸੀਂ ਸੰਗਤਾਂ ਨੂੰ ਘਰ ਬੈਠੇ ਇਹ ਸਾਰਾ ਨਜ਼ਾਰਾ ਜੋ ਹੈ ਦਿਖਾ ਦਿੰਦੇ ਹੋ ਇਸ ਵੇਲੇ ਦੀਵਾਲੀ ਹੋ ਚੁੱਕੀ ਹੈ ਬੜੀਆਂ ਰੰਗ ਬਰੰਗੀਆਂ ਸਜਾਵਟਾਂ ਨਾਲ ਸਜਾਇਆ ਗਿਆ ਹੈ ਅਸਤਵਾਜੀ ਬੜੇ ਸੋਹਣੇ ਢੰਗ ਨਾਲ ਚਲਾਈ ਗਈ ਹੈ ਪੋਲੂਸ਼ਨ ਦਾ ਖਾਸ ਧਿਆਨ ਰੱਖਿਆ ਗਿਆ ਹੈ ਸੰਗਤਾਂ ਇਤਨੇ ਹਨ ਕਿ ਕੋਈ ਲਫ਼ਜ਼ ਨਹੀਂ ਹੈ ਜਿਹੜੇ ਤੁਹਾਨੂੰ ਬਿਆਨ ਕਰ ਸਕੀਏ ਪਰ ਇਹਦੇ ਨਾਲ ਨਾਲ ਮੈਂ ਅੱਜ ਅੱਜ ਪ੍ਰਣ ਕਰਉ ਗੁਰਪਵਾਂ ਦੇਰ ਕੇ ਅਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਗੁਰਦੁਆਰਾ ਸਾਹਿਬ ਜੂ ਕਿ ਆਇਆ ਕਰੀਏ ਤਾਂ ਜੋ ਸਾਡੀ ਆਉਣ ਵਾਲੀ ਪੁੜੇ ਨੂੰ ਉਹ ਆਰ ਵਾਲੀ ਪੀੜ੍ਹੀ ਨੂੰ ਗੁਰੂ ਘਰ ਦੇ ਨਿਯਮ ਅਤੇ ਪਤਾ ਲੱਗਣਾ ਚਾਹੀਦਾ ਹੈ ਗੁਰੂ ਘਰ ਲੰਗਰ ਕੀ ਹੁੰਦਾ ਹੈ ਜਿਹੜਾ ਕਿ ਲੰਗਰ ਗੁਰੂ ਨਾਨਕ ਸਾਹਿਬ ਨੇ ਚਲਾਇਆ ਹੈ ਅੱਜ ਨਵੇਂ ਬੱਚਿਆਂ ਨੂੰ ਪਤਾ ਹੀ ਨਹੀਂ ਲੰਗਰ ਕੀ ਹੈ ਸ਼ਬੀਲ ਕੀ ਹੈ ਅੱਜ ਅੱਗੇ ਅੰਦਰ ਕਿਸ ਤਰ੍ਹਾਂ ਦੀ ਸਜਾਵਟ ਹੀ ਆਪ ਜੀ ਬਾਜੀ ਤੁਸੀਂ ਦੇਖੀ ਆ ਕਿੰਨਾ ਕੁ ਆਨੰਦ ਆ ਅੱਜ ਜੀ ਆਨੰਦ ਕਹਿਣ ਤੋਂ ਬਾਹਰ ਹੈ ਇਤਨੇ ਵਧੀਆ ਮੈਂ ਆਪ ਜੀ ਨੂੰ ਪਹਿਲਾਂ ਬੇਨਤੀ ਕੀਤੀ ਅਸਵਾਈ ਢਾਂਗਣਾ ਚਲਾਇ ਗਈ ਹੈ ਬੜੇ ਸੋਹਣੇ ਢਾਂਗਣਾ ਚਲਾਇ ਗਏ ਜਿਹਨਾਂ ਪੋਲੂਸ਼ਨ ਨਹੀਂ ਹੋਇਆ ਪ੍ਰੋਚਨ ਕ੍ਰੀਏਟ ਨਹੀਂ ਹੁੰਦਾ ਚਾਹੀਦਾ ਇਹਦੇ ਬਾਰੇ ਅੱਜ ਦਾ ਡਿਮਾਂਡ ਸਾਰੇ ਕਰਦੇ ਹਨ ਪਰ ਐਸੇ ਢੰਗ ਨਾਲ ਚਲਾਇਆ ਗਿਆ ਸਜਾਵਟ ਇੰਨੀ ਕਿ ਵਧੀਆ ਹੈ ਕੋਈ ਲਫ਼ਜ਼ ਨਹੀਂ ਹਨ ਜਿਨ੍ਹਾਂ ਲਫ਼ਜ਼ਾਂ ਨਾਲ ਉਹਦਾ ਵਰਣਨ ਕੀਤਾ ਜਾ ਕੇ ਤੇ ਸੰਗਤਾਂ ਵੀ ਨਹੀਂ ਪਹੁੰਚੀਆਂ ਆਹਨ ਕਿ ਗਿਣਤੀ ਨਹੀਂ ਕੀਤੀ ਜਾ ਸਕਦੀ ਸਾਰੇ ਇੱਥੇ ਆਗਮਣੇ ਝੋਲੀਆਂ ਭਰ ਰਹੇ ਹਨ ਤੋਂ ਗੁਰੂ ਰਾਮਦਾਸ ਦੇ ਘਰ ਤੋਂ ਅਸੀਂ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ